ਵੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਇੱਕ ਹੋਰ ਨਵੀਂ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਹਾਂ ਤੇ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਹਾਂ। ਇਹ ਖਾਸ ਸਪੈਸ਼ਲ ਵੀਡੀਓ ਤੁਹਾਡੇ ਲਈ ਤਾਂ ਹੈ ਕਿ ਜੋ ਆਪਣੇ ਲਾਈਨਿੰਗ ਵਾਲੇ ਸੂਟ ਆਪਾਂ ਕਈ ਵਾਰੀ ਜਲਦਬਾਜ਼ੀ ਵਿੱਚ ਆਪਾਂ ਸੂਟ ਤੇ ਲਾਈਨਿੰਗ ਨਹੀਂ ਲਵਾਉਂਦੇ, ਤੇ ਉਹਨਾਂ ਵਾਸਤੇ ਇਹ ਵੀਡੀਓ ਮੈਂਨੇ ਸਪੈਸ਼ਲ ਬਣਾਈ ਹੈ ਜੀ। ਤੇ ਬਾਅਦ ਵਿੱਚ ਆਪਾਂ ਨੂੰ ਕਈ ਵਾਰੀ ਦਿੱਕਤ ਆਉਂਦੀ ਹੈ ਕਿ ਹੁਣ ਆਪਣਾ ਸੂਟ ਦਾ ਸਿੱਤਾ ਪਿਆ ਤੇ ਹੁਣ ਆਪਾਂ ਇਸ ਦੇ ਲਾਈਨਿੰਗ ਕਿਵੇਂ ਅਟੈਚ ਕਰੀਏ, ਕਿ ਬਹੁਤ ਜ਼ਿਆਦਾ ਆਪਣੀ ਮਿਹਨਤ ਹੋਊਗੀ ਤੇ ਗਲਾ ਵੀ ਜੋ ਬਣਿਆ ਹੋਇਆ ਵਾ ਤੇ ਉਸ ਨੂੰ ਗਲੇ ਨੂੰ ਕੱਟਿੰਗ ਕਰਕੇ ਦੁਬਾਰਾ ਤੋਂ ਆਪਾਂ ਨੂੰ ਗਲਾ ਵੀ ਬਣਾਉਣਾ ਪਊਗਾ ਤੇ ਗਲਾ ਆਪਣਾ ਬਰੋਡ ਹੋ ਜਾਣਾ ਬਹੁਤ ਜ਼ਿਆਦਾ। ਤੇ ਆਪਾਂ ਨੇ ਗਲੇ ਨੂੰ ਕੁਛ ਨਹੀਂ ਕੀਤਾ ਜੀ, ਗਲਾ ਆਪਣਾ ਪ੍ਰੋਪਰ ਜਿੱਦਾਂ ਬਣਿਆ ਹੋਇਆ ਆਪਾਂ ਨੇ ਉਸ ਨੂੰ ਉੱਦਾਂ ਹੀ ਰੱਖਣਾ। ਤੇ ਸਭ ਤੋਂ ਪਹਿਲਾਂ ਆਪਾਂ ਨੇ ਲਾਈਨਿੰਗ ਆ ਜੋ ਅਟੈਚ ਕਰ ਲੈਣੀ ਆ ਫਰੰਟ ਪੱਲੇ ਨਾਲ, ਪ੍ਰੈਸ ਨਾਲ ਚੰਗੀ ਤਰ੍ਹਾਂ ਪ੍ਰੈਸ ਕਰਕੇ ਇਸ ਨੂੰ ਬਿਲਕੁਲ ਜਦੋਂ ਕੱਪੜਾ ਨਾਲ ਅਟੈਚ ਹੋ ਜਾਊਗਾ ਤੇ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਕੱਪੜਾ ਨਾਲ ਚਿਪਕ ਗਿਆ। ਤੇ ਉਸ ਤੋਂ ਬਾਅਦ ਆਪਾਂ ਨੇ ਜੀ ਇਸ ਦੇ ਜੋ ਗਲੇ ਦੇ ਵਿੱਚੋਂ ਕੱਪੜਾ ਆਪਾਂ ਨੇ ਉਹ ਕੱਟਣਾ ਨਹੀਂ ਹੈਗਾ ਲਾਈਨਿੰਗ ਵਾਲਾ, ਉਹਨੂੰ ਆਪਾਂ ਇੱਦਾਂ ਹੀ ਰੱਖਣਾ। ਤੇ ਇਸ ਤੋਂ ਬਾਅਦ ਆਪਾਂ ਕੱਚੀ ਸਿਲਾਈ ਲਗਾ ਲੈਣੀ ਆ। ਦੇਖੋ, ਜੋ ਆਪਾਂ ਨੇ ਪਹਿਲਾਂ ਬੁਕਰਮ ਤੇ ਗਲਾ ਬਣਾਇਆ ਸੀਗਾ ਉਸ ਨੂੰ ਖੋਲ੍ਹ ਲੈਣਾ, ਉਹਦੀ ਤਰਪਾਈ ਖੋਲ੍ਹ ਕੇ ਉਸ ਨੂੰ ਚੰਗੀ ਤਰ੍ਹਾਂ ਅੰਦਰਲੇ ਪਾਸੇ ਨੂੰ ਕਰ ਲੈਣਾ ਵਾ। ਉਹ ਤੋਂ ਬਾਅਦ ਇੱਕ ਕੱਚੀ ਸਿਲਾਈ ਲਗਾ ਲੈਣੀ ਹੈ ਤਾਂ ਜੋ ਆਪਣਾ ਗਲਾ ਦਾ ਲਾਈਨਿੰਗ ਅਟੈਚ ਹੋ ਸਕੇ, ਹਿੱਲੇ ਨਾ। ਉਸ ਤੋਂ ਬਾਅਦ ਆਪਾਂ ਨੇ ਥੋੜ੍ਹੀ ਥੋੜ੍ਹੀ ਸਪੇਸ ਰੱਖਣੀ ਹੈ ਜੀ ਲਾਈਨਿੰਗ ਦੀ। ਤੇ ਜੋ ਪਹਿਲਾਂ ਵਾਲੀ ਆਪਣੀ ਸਿਲਾਈ ਹੁੰਦੀ ਆ ਬੁਕਰਮ, ਜੋ ਆਪਾਂ ਗਲਾ ਬਣਾਉਣੇ ਆ, ਉਹ ਬਿਲਕੁਲ ਸਿਲਾਈ ਦੇ ਨਾਲ ਨਾਲ ਆਪਾਂ ਨੇ ਇੱਕ ਸਿਲਾਈ ਹੋਰ ਲਗਾਉਣੀ ਆ। ਤੇ ਉਹ ਸਿਲਾਈ ਲਗਾਉਣ ਤੋਂ ਬਾਅਦ ਆਪਾਂ ਨੇ ਜੋ ਅੰਦਰ ਇਸ ਦੇ ਟੱਕ ਲੱਗਦੇ ਨੇ ਗਲੇ ਦੇ, ਛੋਟੇ ਛੋਟੇ ਟੱਕ ਲਗਾ ਲੈਂਦੇ ਆ, ਜੋ ਕਿ ਆਪਣਾ ਗਲਾ ਆਸਾਨੀ ਨਾਲ ਅੰਦਰ ਚੰਗੀ ਤਰ੍ਹਾਂ ਮੁੜ ਸਕੇ, ਕਿ ਕੋਈ ਵਲ ਨਾ ਪਵੇ। ਉਹ ਆਪਣੇ ਟੱਕ ਵੀ ਲਗਾ ਲਏ ਜੀ। ਥਰੈਡ ਮੈਂ ਹਮੇਸ਼ਾ ਅਲੱਗ ਧਾਗੇ ਦਾ ਯੂਜ਼ ਕਰਦੀ ਹੁੰਦੀ ਹਾਂ, ਸੇਮ ਧਾਗੇ ਦਾ ਨਹੀਂ ਕਰਦੇ, ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਕਿ ਆਪਾਂ ਨੇ ਕਿੱਦਾਂ ਦੀ ਸਿਲਾਈ ਲਗਾਈ ਹੈ। ਤੇ ਗਲਾ ਜੀ ਆਪਣਾ ਚੰਗੀ ਤਰ੍ਹਾਂ ਬਣ ਗਿਆ ਤੇ ਜੋ ਆਪਾਂ ਨੇ ਕੰਪਲੀਟ ਕੀਤੀ ਸੀ ਸਿਲਾਈ, ਉਸ ਤੋਂ ਬਾਅਦ ਆਪਾਂ ਨੇ ਗਲੇ ਨੂੰ ਅੰਦਰ ਫੋਲਡ ਕਰਕੇ ਉਸ 'ਤੇ ਚੰਗੀ ਤਰ੍ਹਾਂ ਪ੍ਰੈਸ ਕਰ ਲਈ ਹੈ। ਇਹ ਹੈਗਾ ਜੀ ਆਪਣਾ ਫਰੰਟ ਪੱਲਾ। ਤੇ ਇੱਦਾਂ ਹੀ ਆਪਾਂ ਬੈਕ ਪੱਲੇ ਦੀ ਜੋ ਰੇਬ ਲੀਰ ਆ, ਉਹਦੇ ਨਾਲ ਵੀ ਆਪਾਂ ਲਾਈਨਿੰਗ ਅਟੈਚ ਕਰਾਂਗੇ। ਇਹ ਬਹੁਤ ਵਧੀਆ ਜੀ ਹੱਲ ਹੈ ਜੋ ਆਪਾਂ ਨੂੰ ਬਿਨਾਂ ਕਿਸੇ ਆਪਣੇ ਗਲੇ ਦੀ ਜੋ ਆਪਾਂ ਨੇ ਬਹੁਤ ਸੋਹਣਾ ਗਲਾ ਪਹਿਲਾਂ ਬਣਿਆ ਹੁੰਦਾ, ਕਿ ਗਲੇ ਨੂੰ ਕੁਛ ਨਹੀਂ ਕਰਨਾ, ਕੱਟਣਾ ਨਹੀਂ, ਉਸਨੂੰ ਉਧੇੜਨਾ ਨਹੀਂ, ਤੇ ਉਸਦੇ ਜਿੱਦਾਂ ਗਲਾ ਬਣਿਆ ਹੋਇਆ ਉਹਦੇ ਨਾਲ ਹੀ ਵਧੀਆ ਤਰੀਕੇ ਨਾਲ ਆਪਣੀ ਜੋ ਲਾਈਨਿੰਗ ਆ ਉਹ ਚਲੀ ਜਾਂਦੀ ਹੈ ਅੰਦਰ, ਤੇ ਆਪਣਾ ਸੂਟ ਹੈ ਆਪਾਂ ਉਸਨੂੰ ਲਾਈਨਿੰਗ ਵਾਲਾ ਸੂਟ ਬਣਾ ਸਕਦੇ ਹਾਂ। ਇੱਦਾਂ ਹੀ ਮੇਰੇ ਕਸਟਮਰ ਦੀ ਇਹ ਵਾਲੇ ਸੂਟ ਦੀ ਜੋ ਸੀਗੀ, ਤੇ ਉਹਨਾਂ ਨੇ ਪਹਿਲਾਂ ਮੇਰੇ ਤੋਂ ਸੂਟ ਸਮਾਇਆ ਸੀਗਾ ਤੇ ਬਾਅਦ ਵਿੱਚ ਉਹਨਾਂ ਨੂੰ ਦਿੱਕਤ ਆਈ ਕਿਉਂਕਿ ਇਸਦੇ ਵਰਕ ਕੀਤਾ ਹੋਇਆ ਸੀ ਸੂਟ ਦੇ ਉੱਪਰ। ਵਰਕ ਕਰਕੇ ਉਹਨਾਂ ਨੂੰ ਪਰੇਸ਼ਾਨੀ ਆਉਂਦੀ ਸੀ ਕਿ ਕੱਪੜਾ ਚੁੱਭਦਾ ਸੀ, ਇਸ ਕਰਕੇ ਉਹਨਾਂ ਨੇ ਦੁਬਾਰਾ ਤੋਂ ਇਸ 'ਤੇ ਜੋ ਲਾਈਨਿੰਗ ਦਾ ਸੋਚਿਆ ਕਿ ਇਸ 'ਤੇ ਲਾਈਨਿੰਗ ਲਵਾ ਕੇ ਆਪਾਂ ਸੂਟ ਨੂੰ ਵਧੀਆ ਕਰੀਏ। ਤੇ ਇਹ ਤੁਹਾਨੂੰ ਬੈਕ ਪੱਲਾ ਤਾਂ ਦਿਖਾਇਆ ਸੀਗਾ ਜੀ ਅੰਦਰਲੇ ਪਾਸਿਓਂ ਕਿ ਜੋ ਆਪਾਂ ਨੂੰ ਚੰਗੀ ਤਰ੍ਹਾਂ ਪਤਾ ਲੱਗ ਸਕੇ ਕਿ ਆਪਾਂ ਨੇ ਗਲਾ ਪਹਿਲਾਂ ਨਹੀਂ ਛੇੜਿਆ, ਜਿੱਦਾਂ ਦਾ ਗਲਾ ਹੈਗਾ ਸੀਗਾ ਆਪਾਂ ਉਹੀ ਗਲਾ ਰੱਖਿਆ ਵਾ।
ਤੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਨੇ ਹੁਣ ਪ੍ਰੈਸ ਕਰਕੇ ਇਸ ਨੂੰ ਆਪਾਂ ਨੇ ਤਿਆਰ ਕਰ ਲਿਆ। ਇਸ ਤੋਂ ਬਾਅਦ ਆਪਣਾ ਜੀ ਬੈਕ ਪੱਲਾ, ਬੈਕ ਪੱਲਾ ਆਪਣੇ ਇਹ, ਇਸ ਨੂੰ ਵੀ ਆਪਾਂ ਇੱਦਾਂ ਹੀ ਰੇਬ ਲੀਰ ਜੋ ਲੱਗੀ ਹੋਈ ਆ ਆਪਣੇ ਗਲੇ 'ਤੇ, ਉਸ ਨੂੰ ਉਧੇੜਨਾ ਨਹੀਂ ਹੈਗਾ, ਕੋਈ ਕਟਿੰਗ ਨਹੀਂ ਕਰਨੀ, ਕਿਉਂਕਿ ਕਟਿੰਗ ਕਰਨ ਦੇ ਨਾਲ ਤਾਂ ਆਪਣਾ ਸੂਟ ਬਿਲਕੁਲ ਹੀ ਖਰਾਬ ਹੋ ਜਾਣਾ ਅਤੇ ਗਲਾ ਦੋਨਾਂ ਪਾਸਿਓਂ ਚੌੜਾ ਹੋ ਜਾਊਗਾ, ਫਰੰਟ ਤੋਂ ਵੀ ਬੈਕ ਤੋਂ ਵੀ। ਇਸ ਦੀ ਵੀ ਆਪਾਂ ਨੇ ਤਰਪਾਈ ਖੋਲ੍ਹਨੀ ਆ, ਬੈਕ ਪੱਲੇ 'ਤੇ ਜੋ ਤਰਪਾਈ ਕੀਤੀ ਹੁੰਦੀ ਆ ਉਹਨੂੰ ਖੋਲ੍ਹ ਕੇ ਜੋ ਉਸਦੀ ਰੇਬ ਲੀਰ ਦੀ ਸੀਨ ਲੱਗੀ ਹੁੰਦੀ ਆ ਆਪਣੀ ਦੱਬਵੀਂ ਸੀਨ, ਉਹ ਦੱਬਵੀਂ ਸੀਨ ਦੇ ਨਾਲ ਹੀ ਆਪਾਂ ਨੇ ਜੋ ਬੁੱਕ ਸੌਰੀ ਲਾਈਨਿੰਗ ਆ ਉਸਨੂੰ ਅਟੈਚ ਕਰਨਾ। ਅਟੈਚ ਕਰਕੇ ਜੋ ਆਪਾਂ ਨੇ ਉਸ ਦੇ ਵਿੱਚੋਂ ਲਾਈਨਿੰਗ ਦਾ ਆਪਣਾ ਬਾਕੀ ਦਾ ਗਲੇ ਦਾ ਕੁਛ ਕੱਪੜਾ ਹੁੰਦਾ ਉਹਨੂੰ ਕਟਿੰਗ ਕਰ ਲੈਣਾ, ਕਿਉਂਕਿ ਜਦੋਂ ਆਪਾਂ ਕਟਿੰਗ ਕਰਾਂਗੇ ਤੇ ਫਿਰ ਉਸ ਤੋਂ ਬਾਅਦ ਇਸ ਦੇ ਨਾਲ ਨਿੱਕੇ ਨਿੱਕੇ ਆਪਾਂ ਜੋ ਟੱਕ ਲਗਾਉਣੇ ਉਹ ਵੀ ਲਗਾਉਣੇ ਜ਼ਰੂਰੀ ਨੇ, ਤਾਂ ਜੋ ਆਪਣੀ ਸੂਟ ਦੀ ਰੇਬ ਲੀਰ ਆ ਉਹ ਚੰਗੀ ਤਰ੍ਹਾਂ ਅੰਦਰ ਮੁੜ ਸਕੇ। ਇਸ ਤੋਂ ਬਾਅਦ ਆਪਾਂ ਇਹ ਸਿਲਾਈ ਜਦੋਂ ਪੂਰੀ ਕੰਪਲੀਟ ਕਰ ਲਈ, ਇਸ ਨੂੰ ਆਪਾਂ ਤੁਹਾਨੂੰ ਮੋੜ ਕੇ ਵੀ ਦੱਸਾਂਗੇ ਤਾਂ ਤੁਹਾਨੂੰ ਚੰਗੀ ਤਰ੍ਹਾਂ ਪਤਾ ਲੱਗ ਸਕੇ ਕਿ ਜੋ ਆਪਾਂ ਨੇ ਇਸ ਚੀਜ਼ ਵਿੱਚ ਤੁਹਾਨੂੰ ਵੀਡੀਓ ਵਿੱਚ ਦਿਖਾਇਆ ਕਿ ਹਾਂਜੀ, ਕਿ ਉੱਦਾਂ ਹੀ ਆਪਾਂ ਨੇ ਇਸ ਨੂੰ ਕਰਕੇ ਵੀ ਦੱਸਿਆ ਵਾ। ਆਹ ਦੇਖੋ ਜੀ, ਆਪਾਂ ਨੇ ਜੋ ਧਾਗੇ ਦਾ ਤੁਹਾਨੂੰ ਪਤਾ ਲੱਗ ਰਿਹਾ ਕਿ ਵਾਈਟ ਕਲਰ ਦਾ ਧਾਗਾ ਮੈਂ ਜਾਣ ਕੇ ਯੂਜ਼ ਕੀਤਾ ਕਿ ਇਹ ਸਿਲਾਈ ਤੋਂ ਆਪਾਂ ਨੂੰ ਪਤਾ ਲੱਗ ਸਕੇ ਕਿ ਇਹ ਸਿਲਾਈ ਆਪਣੇ ਨਾਲ ਇਸ ਦੇ ਲਗਾਈ ਸੀਗੀ। ਤੇ ਉਸ ਤੋਂ ਬਾਅਦ ਜੋ ਆਪਾਂ ਨੇ ਹੁਣ ਇਸ ਨੂੰ ਕੱਚਾ ਕਰਨਾ, ਤੇ ਕੱਚਾ ਆਪਾਂ ਨੇ ਕਿਸ ਤਰ੍ਹਾਂ ਕਰਨਾ, ਜਿਵੇਂ ਆਪਾਂ ਪਹਿਲਾਂ ਸੂਟ ਨੂੰ ਕਰਦੇ ਹਾਂ ਜੀ, ਕੋਈ ਸਪੈਸ਼ਲ ਕੋਈ ਕੰਮ ਨਹੀਂ ਇਸ ਵਿੱਚ, ਤੇ ਜਿੱਦਾਂ ਪਹਿਲਾਂ ਇਸ ਨੂੰ ਅਟੈਚ ਕਰਦੇ ਉੱਦਾਂ ਹੀ ਕਰਨਾ ਵਾ। ਇਸ 'ਤੇ ਹੁਣ ਆਪਾਂ ਕੱਚੀ ਸਿਲਾਈ ਲਗਾ ਕੇ ਤਰਪਾਈ ਕਰਨ ਤੋਂ ਪਹਿਲਾਂ ਜੋ ਆਪਾਂ ਸਿਲਾਈ ਲਗਾਉਣੇ ਕੱਚੇ ਦੀ, ਉਹ ਇਸ ਨੂੰ ਆਪਾਂ ਚੰਗੀ ਤਰ੍ਹਾਂ ਕਰ ਲਾਂਗੇ। ਤੇ ਇਸੇ ਤਰੀਕੇ ਨਾਲ ਤੁਸੀਂ ਵੀ ਜੇ ਕੋਈ ਤੁਹਾਡਾ ਕਿਸੇ ਕਸਟਮਰ ਦਾ ਸੂਟ ਜਾਂ ਤੁਹਾਡਾ ਖੁਦ ਦਾ ਸੂਟ ਇੱਦਾਂ ਦੀ ਦਿੱਕਤ ਆਉਂਦੀ ਹੈ ਕਿ ਆਪਾਂ ਲਾਈਨਿੰਗ ਜਲਦਬਾਜ਼ੀ ਵਿੱਚ ਨਹੀਂ ਲਗਾਈ, ਤਾਂ ਬਾਅਦ ਵਿੱਚ ਆਪਾਂ ਲਗਾਉਣੀ ਸੋਚ ਰਹੇ ਹਾਂ ਕਿ ਹੁਣ ਆਪਾਂ ਲਾਈਨਿੰਗ ਲਗਾਈਏ, ਤੇ ਬਿਨਾਂ ਕਿਸੇ ਗਲੇ ਦੀ ਕਟਿੰਗ ਕੀਤੇ ਬਿਨਾਂ ਆਪਾਂ ਜੋ ਲਾਈਨਿੰਗ ਆ ਵਧੀਆ ਤਰੀਕੇ ਨਾਲ ਉਸਦੇ ਨਾਲ ਅਟੈਚ ਕਰ ਸਕਦੇ ਪੂਰੀ ਸਫਾਈ ਨਾਲ। ਤੇ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ।